ਨਾਲੇ ਮੈਂ ਵੀ ਜਾਂਚ ਸਿੱਖ ਲੂੰਗੀ ਤੇ ਮੈਂ ਵੀ ਚਲਾਈ ਫਿਰੂੰਗੀ ਫਿਰ।
ਤੇ ਮੈਨੂੰ ਇੱਕ ਨਾ ਸਕੂਟਰੀ ਵਧੀਆ ਜੀ ਦਵਾ ਦਿਓ।
ਮੋਟਰਸਾਈਕਲ ਲਓ, ਸਕੂਟਰੀ ਲਓ, ਜਿਹੜਾ ਮਰਜ਼ੀ ਸਾਧਨ ਲਓ, ਤੁਹਾਡੀ ਦੁਕਾਨ ਆ ਮਹਾਰਾਜ।
ਥੋੜਾ ਬਹੁਤਾ ਮੇਕਅਪ ਕਰ ਲਿਓ ਕਿ ਪਿੰਡਾਂ ਦੇ ਸ਼ਹਿਰ 'ਚ ਥੋੜਾ ਜਿਹਾ ਘੁਲ ਮਿਲ ਜਾਣ। ਥੋੜਾ ਜਿਹਾ ਮੇਕਅਪ ਕਰਨ ਲੱਗਿਆ ਟਾਈਮ ਲੱਗਣਾ, ਥੋੜਾ ਬੱਚਿਆਂ ਨੂੰ ਪਿਆਰ ਨਾਲ ਸਮਝਾ ਲਿਓ।
Documents should be submitted. And sir, you don't worry, कल आप अपने बच्चों को लेके आइए।
ਫਾਈਨਲ ਕਰ ਦਈਏ ਜੀ?
ਹਾਂਜੀ, ਸਾਈਡ ਤੇ ਰੱਖ ਦੋ।
ਠੀਕ ਹੈ ਮੈਮ, ਇਹ ਵੀ ਸੂਟ ਬਹੁਤ ਸੋਹਣਾ ਵਾ, ਇਹ ਵੀ ਕਰਵਾਓ ਜ਼ਰੂਰ। ਇਹ ਵੀ ਕਰ ਦਈਏ?
ਹਾਂਜੀ, ਇਹ ਵੀ ਕਰ ਦੋ।
ਠੀਕ ਹੈ ਜੀ, ਓਕੇ।
ਚੱਲ ਆ, ਆ ਲੈ ਬੈਗ ਤੇ ਅੱਜ ਪਹਿਲੇ ਦਿਨ ਚੱਲਿਆ ਸਕੂਲ। ਉੱਥੇ ਆਰਾਮ ਨਾਲ ਰਹਿਣਾ, ਸ਼ੈਤਾਨੀ ਨਹੀਂ ਕਰਨੀ। ਪਹਿਲੇ ਦਿਨ ਹੀ ਨਾ ਲਾਮਾ ਲੈ ਕੇ ਆ ਜੀ ਕਿਤੇ। ਚੱਲ।
ਚੱਲ ਠੀਕ ਆ ਪੁੱਤ, ਧਿਆਨ ਨਾਲ ਪੜ੍ਹੀਂ ਚੰਗਾ।
ਚੱਲ।
ਤੈਨੂੰ ਪਤਾ ਨਾ ਤੇਰਾ ਪਿਓ ਵੇਲਾ ਬਾਰਡਰਾਂ ਤੇ ਕਿੱਥੇ ਕਿੱਥੇ ਡਿਊਟੀ ਕਰਨ ਡਿਆ, ਤੇ ਮੇਰੇ ਪੁੱਤ ਨੇ ਵੀ ਨਾ ਵੱਡਾ ਹੋ ਕੇ ਅਫਸਰ ਬਣਨਾ ਆ, ਠੀਕ ਆ? ਚੱਲ ਠੀਕ ਆ। ਹੈਂ, ਚੱਲ।
ਚੱਲ ਆ ਪੁੱਤ। ਚਲੋ।
ਉਹ ਛੇਤੀ ਕਰੋ ਹੁਣ, ਆ ਜਾਓਗੇ? ਪਹਿਲੇ ਦਿਨ ਜਾਣਾ, ਪਹਿਲੇ ਦਿਨ ਹੀ ਲੇਟ ਕਰਾ ਦੇਣੇ ਇਹਨਾਂ ਨੇ।
ਆ ਗਏ, ਆ ਗਏ ਅਸੀਂ, ਆ ਗਏ।
ਆਓ ਯਾਰ।
ਚਲੋ।
ਬਿਠਾਓ ਇਹਨਾਂ ਨੂੰ।
ਬੈਗ ਲਾ ਬਾਊ।
ਨਹੀਂ ਤੇ ਅੱਗੇ ਰੱਖ ਦੇ ਇੱਕ ਦਾ ਬੈਗ। ਚਲੋ ਆ ਵੀ ਰੱਖ ਦੇ ਭਾਵੇਂ, ਕੋਈ ਗੱਲ ਨਹੀਂ।
ਚਲੋ।
ਤੇ ਮੈਂ ਆਇਆ ਛੱਡ ਕੇ ਇਹਨਾਂ ਨੂੰ।
ਚੱਲ ਠੀਕ ਆ।
ਠੀਕ ਆ।
ਹਾਂ, ਬਹਿ ਜਾ।
ਚਲੋ ਠੀਕ ਆ। ਹੈਂ, ਬਾਏ।
ਚੱਲ। ਚਲੋ।
ਰਾਣੋ ਦੇਖ, ਭਾਪੇ ਬੀਬੀ ਨੇ ਲੱਖ ਰੁਪਈਆ ਸਾਨੂੰ ਦਿੱਤਾ ਸੀ ਤੇ ਲੱਖ ਵੱਡੇ ਨੂੰ ਭਾਬੀ ਲਈ, ਤੇ 2 ਲੱਖ ਰੁਪਈਏ 'ਚ ਸ਼ਹਿਰ ਮੈਂ ਵੇਖਿਆ ਐਉਂ ਉੱਡਿਆ ਜਿੱਦਾਂ ਹਵਾ 'ਚ।
ਹੂੰ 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 ਹੂੰ
ਮਤਲਬ ਲੱਖ ਰੁਪਈਆ ਤੇ ਬੱਚਿਆਂ ਦੋਵਾਂ ਦੀ ਐਡਮਿਸ਼ਨ ਤੇ ਹੀ ਲੱਗ ਗਿਆ।
ਆਹੋ।
ਫੀਸਾਂ ਫੂਸਾਂ ਪਾ ਕੇ 50,000 ਦੀ ਸਕੂਟਰੀ ਆ ਗਈ, ਤੇ 50,000 ਤੇ ਪਤਾ ਨਹੀਂ ਲੱਗਾ ਕਿੱਧਰ ਨੂੰ ਤਿੱਤਰ ਬਿੱਤਰ।
ਹੂੰ ਹੂੰ
ਤੁਸੀਂ ਕੁਝ ਕੱਪੜੇ ਲੱਤੇ, ਰਾਸ਼ਨ ਪਾਣੀ ਦਾ, ਹੁਣ ਗਾਂਹ ਕਿੱਦਾਂ ਚੱਲੂਗਾ ਮੈਨੂੰ ਦੱਸ।
ਨਹੀਂ, ਉਹ ਤੇ ਹੈ ਆ, ਖਾਦਿਆਂ ਤੇ ਖੂਬ ਹੀ ਖਾਦੇ ਜਾਂਦੇ ਆ, ਪੈਸੇ ਤੇ ਝੱਟ ਖਤਮ ਹੋ ਜਾਣੇ, ਰਹਿ ਕਿੰਨੇ ਕ ਗਏ ਆ। ਤੇ ਤੁਸੀਂ ਏਦਾਂ ਕਰੋ ਕਿ ਕੋਈ ਨੌਕਰੀ ਨੂਕਰੀ ਵੇਖੋ ਜਾ ਕੇ।
ਯਾਰ ਗੱਲ ਤੇ ਤੇਰੀ ਸਹੀ ਆ, ਪਰ ਮੈਂ ਦੱਸਾਂ ਤੈਨੂੰ ਇੱਕ, 8ਵੀਂ ਪਾਸ ਤੇ ਮੈਂ ਹੈਗਾ, ਤੇ ਸ਼ਹਿਰਾਂ 'ਚ ਤੇ ਕਹਿੰਦੇ ਬੜੀ ਬੜੀਆਂ ਡਿਗਰੀਆਂ ਵਾਲਿਆਂ ਨੌਕਰੀਆਂ ਮਿਲਦੀਆਂ, ਪੜ੍ਹੇ ਲਿਖੇ, ਮੈਨੂੰ ਕੌਣ ਨੌਕਰੀ ਦਊਗਾ ਦੱਸ?
ਹੂੰ ਹੂੰ ਫਿਰ ਵੀ ਤੁਸੀਂ ਕਿਸੇ ਨੂੰ ਜਾ ਕੇ ਪੁੱਛੋ ਕਿਤੇ, ਕਈ ਵਾਰ ਕਰਮਾਂ 'ਚ ਹੋਵੇ ਤੇ ਮਿਲ ਜਾਂਦੀ ਆ। ਤੁਸੀਂ ਇੱਕ ਵਾਰ ਜਾ ਕੇ ਕੋਸ਼ਿਸ਼ ਤੇ ਕਰੋ।
ਚੱਲ ਮੈਂ ਦੇਖ ਲੈਣਾ ਉੱਦਾਂ, ਪਰ ਮੈਨੂੰ ਉਮੀਦ ਮਾਦ ਘੱਟ ਹੀ ਆ। ਮੈਂ ਤਾਂ ਕਦੀ ਕੋਈ ਨੌਕਰੀ ਕੀਤੀ ਨਹੀਂ, ਸਾਰੀ ਉਮਰ 'ਚ ਐਡਾ ਵੱਡਾ ਹੋ ਗਿਆ, ਮੇਰੇ ਹੱਥ 'ਚ ਤੇ ਕਹੀ ਰਹੀ ਆ।
ਤੇ ਮੈਂ ਤੇ ਪੱਠੇ ਵੱਢ ਲਏ ਤੇ ਪਾਣੀ ਲਾ ਲਿਆ, ਇਹ ਤੋਂ ਇਲਾਵਾ ਤਾਂ ਮੈਨੂੰ ਕੋਈ ਕੰਮ ਆਉਂਦਾ ਨਹੀਂ ਆ। ਫਿਰ ਵੀ ਜੇ ਤੂੰ ਕਹਿੰਦੀ ਆ, ਜੇ ਮਿਲ ਜੂਗੀ ਤੇ ਇਹਦੇ ਨਾਲ ਤਾਂ ਮੁਸ਼ਕਲ ਹੀ ਆ, ਇੱਦਾਂ ਤਾਂ ਨਹੀਂ ਚੱਲਣਾ, ਘਰ ਦਾ ਗੁਜ਼ਾਰਾ ਤਾਂ ਚੱਲਣਾ ਹੀ ਨਹੀਂ।
ਹੂੰ।
ਇੱਥੇ ਤਾਂ ਮਹਿੰਗਾਈ ਬੜੀ ਹੈ, ਰਾਸ਼ਨ ਪਾਣੀ ਕਿੱਦਾਂ ਚੱਲਣਾ ਵਾ, ਤੇ ਫੌਜੀ ਦੇ ਪੈਸੇ ਆਉਂਦੇ ਆ ਬੜਾ ਟਾਈਮ ਲੱਗ ਜਾਂਦਾ ਵਾ। ਚਲੋ ਮੈਂ ਅੱਜ ਕਰਦਾ, ਹੁਣ ਦੇਖਦਾ ਵਾਂ, ਜੇ ਟਰਾਈ ਕਰਦਾ, ਮਾਲਕ ਕੀ ਪਤਾ ਕਿਤੇ ਨਾ ਕਿਤੇ ਕੋਈ ਢੋ ਢਕਾ ਹੀ ਦੇਵੇ।
ਨਹੀਂ, ਇੱਕ ਵਾਰ ਜਾ ਕੇ ਤੁਸੀਂ ਪਤਾ ਕਰੋ।
ਚਲ ਮੈਂ ਦੇਖਦਾ ਵਾਂ ਜੇ ਤੂੰ ਕਹਿੰਦੀ ਆ ਤੇ।
ਠੀਕ ਹੈ, ਚਲੋ। ਹਾਏ ਰੱਬਾ।
ਯਾਰ ਕਿੰਨੀ ਜਗ੍ਹਾ ਧੱਕੇ ਧੁੱਕੇ ਖਾਇਆ, ਕੰਮ ਤੇ ਕਿਤੋਂ ਮਿਲ ਨਹੀਂ ਡਿਆ। ਆਹ ਕੀ ਆ? ਮਨਦੀਪ ਕਾਰ ਪਾਰਕਿੰਗ। ਚੱਲ ਦੇਖਣਾ ਯਾਰ ਆ ਸਰਦਾਰ ਕੋਈ ਕੰਮ ਕੁਮ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਆਓ ਜੀ, ਸਤਿ ਸ਼੍ਰੀ ਅਕਾਲ। ਆਓ ਜੀ, ਆਓ ਮਹਾਰਾਜ, ਆਓ। ਕਿੱਧਰ ਆਏ ਜੇ?
ਇੱਕ ਨਾ ਬੇਨਤੀ ਸੀ ਤੁਹਾਡੇ ਅੱਗੇ, ਅਸੀਂ ਨਾ ਨਾਲ ਦੇ ਪਿੰਡੋਂ ਆਏ ਆ ਤੇ ਸ਼ਹਿਰ 'ਚ ਆਏ ਆ, ਤੁਹਾਨੂੰ ਪਤਾ ਮਹਿੰਗਾਈ ਮਹਿੰਗੂਈ ਬੜੀ ਆ, ਤੇ ਮੈਂ ਕਿ ਕੰਮ ਦੀ ਤਲਾਸ਼ 'ਚ ਆ, ਤੁਹਾਡੇ ਕੋਲ ਕੋਈ ਕੰਮ ਕੁੰਮ ਹੈ ਤੇ ਦੱਸ ਦਿਓ।
ਅੱਛਾ। ਬੰਦਾ ਤੇ ਅਸੀਂ ਰੱਖਣਾ ਬਈ, ਤੂੰ ਕੰਮ ਕਰ ਲੇਗਾ?
ਸਰਦਾਰ ਜੀ, ਪਰ ਮੈਂ ਪੜ੍ਹਿਆ ਲਿਖਿਆ ਘੱਟ ਹੀ ਜੇ, ਮੈਂ 8ਵੀਂ ਪਾਸ ਜੇ ਸਾਰਾ।
ਉਹ ਇੰਨੇ ਪੜ੍ਹੇ ਲਿਖੇ ਦੀ ਲੋੜ ਨਹੀਂ ਗੀ, ਪਰਚੀ ਕੱਟਣੀ ਆ, ਨੰਬਰ ਲਿਖਣਾ ਵਾ ਤੇ ਸੂਟ ਮੋਟਰਸਾਈਕਲ ਦਾ ਧਿਆਨ ਰੱਖਣਾ ਵਾ ਵੀ ਕੋਈ ਆਵੇ ਤੀਜਾ ਬੰਦਾ ਫਿਰ ਉਹ ਕੋਈ ਮੋਟਰਸਾਈਕਲ ਨਾ ਚੋਰੀ ਕਰ ਲੇ ਜਾਂ ਉਹਦਾ ਪੂਰੀ ਕਰਿੰਗ ਦਾ ਰਹਿਣਾ ਪੈਣਾ। ਹੋਰ ਔਖਾ ਕੰਮ ਨਹੀਂ, ਸੌਖਾ ਕੰਮ ਹੀ ਹੈ।
ਚਲੋ ਇੰਨਾ ਕੁ ਤਾਂ ਮੈਨੂੰ ਆਉਂਦਾ ਹੀ ਹੈ, ਮੋਟਰਸਾਈਕਲਾਂ ਦੇ ਨੰਬਰ ਹੀ ਲਿਖਣੇ ਹੋਣੇ ਆ।
ਬੜਾ ਸੌਖਾ ਜਿਹਾ ਕੰਮ ਆ, ਸਿਰਫ ਨੰਬਰ ਹੀ ਲਿਖਣਾ ਵਾ। ਨੰਬਰ ਲਿਖ ਕੇ ਤੂੰ ਪਰਚੀ ਇੱਕ ਉੱਥੇ ਮੋਟਰਸਾਈਕਲ ਤੇ ਲਾ ਦੇਣੀ ਆ, ਇੱਕ ਪਰਚੀ ਜਿਹੜੀ ਉਹਨੂੰ ਦੇ ਦੇਣੀ ਆ ਤੇ ਪਰਚੀ ਇੱਕ ਕਾਊਂਟਰ ਫਾਈਲ ਰੱਖ ਲੈਣੀ ਆ। ਜੇ ਕੋਈ ਆਵੇ, ਪਰਚੀ ਗੁੰਮ ਹੋ ਜੇ ਤਾਂ ਉਹਦਾ ਫਿਰ ਐਡਰੈਸ ਜਿਹੜਾ ਤੂੰ ਲੈਣਾ ਉਹਦਾ।
ਚਲੋ ਠੀਕ ਹੈ, ਇਹ ਤਾਂ ਕੰਮ ਕੋਈ ਜ਼ਿਆਦਾ ਔਖਾ ਨਹੀਂ ਹੈ ਫਿਰ, ਇਹ ਤਾਂ ਇੰਨਾ ਕੁ ਤਾਂ ਮੈਂ ਕਰ ਹੀ ਲੈਣਾ ਵਾ।
ਠੀਕ ਆ। ਪੈਸੇ ਕਿੰਨੇ ਕੁ ਲਏਗਾ ਮਹੀਨੇ ਦੇ?
ਚੱਲ ਦੇ ਦਿਓ ਤੁਸੀਂ ਆਪਣੇ ਹਿਸਾਬ ਨਾਲ ਵੀ, ਵੇਖੋ ਸਾਰੀ ਦਿਹਾੜੀ ਰਹਿਣਾ ਵਾ।
ਮੈਂ ਤਾਂ ਵੇਖੋ ਆਪਣੇ ਹੈਸੀਅਤ ਦੇ ਮੁਤਾਬਕ, ਆਪਣੇ ਖਰਚੇ ਦੇ ਮੁਤਾਬਕ 7000 ਰੁਪਈਆ ਤੇਰਾ ਕਰ ਦਿਆਂਗੇ ਤੇ 7000 ਰੁਪਈਏ 'ਚ ਜੇ ਰਹਿਣਾ ਚਾਹੁੰਦਾ ਤਾਂ ਰਹਿ ਪੋ। ਜੇ ਤਾਂ ਲੱਗਾ ਰਹੇਗਾ, ਟਾਈਮ ਸਿਰ ਆਏਗਾ, ਟਾਈਮ ਸਿਰ ਕੰਮ ਕਰੇਗਾ ਤੇ 7 ਤੋਂ ਹੋ ਸਕਦਾ 1000 2000 ਹੋਰ ਵਧਾ ਦਾਂਗੇ ਤੇਰਾ।
ਚਲੋ ਫਿਰ ਮੈਂ ਕੱਲ੍ਹ ਤੋਂ ਆ ਜਾ।
ਆ ਜਾਓ ਜੀ, ਸਦਕੇ ਧੰਨ ਭਾਗ ਆਓ।
ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਚੱਲ ਮਿਲ ਤੇ ਗਈ ਆ ਨੌਕਰੀ, ਭਾਵੇਂ 7-8 ਹਜ਼ਾਰ ਦੀ ਆ। ਕਹਿੰਦੀ ਸੀ ਘਰੇ ਹੀ ਆ ਰਾਣੋ?
ਆ ਜਾਓ, ਆ ਗਏ ਜੋ?
ਆਹ ਆ ਗਿਆ ਯਾਰ।
ਬਣੀ ਗੱਲ ਕੁਛ?
ਓ ਯਾਰ ਤੂੰ ਸਹੀ ਰਾਹ ਤੇ ਪਾਇਆ ਸੀ, ਬਣ ਤੇ ਗਈ ਆ, ਪਰ ਕੰਮ ਬੜੀ ਜਗ੍ਹਾ ਗਿਆ, ਸਾਰਿਆਂ ਨਾ ਕੀਤੀ, ਇੱਕ ਜਗ੍ਹਾ ਮਿਲਿਆ ਹੀ ਉਹ ਹੈ ਤੇ ਛੋਟਾ ਹੀ ਕੰਮ ਆ।
ਅੱਛਾ। ਹਾਂ, ਅੱਛਾ।
7-8 ਹਜ਼ਾਰ ਰੁਪਈਆ ਸਾਰਾ ਮਿਲਣਾ ਮਹੀਨੇ ਦਾ।
ਚੱਲ ਕੋਈ ਗੱਲ ਨਹੀਂ, ਅਜੇ ਸਟਾਰਟਿੰਗ ਆ, ਬਾਅਦ ਚ ਲੱਗੇ ਰਹੋ ਨਾ ਤੇ ਥੋੜੇ ਥੋੜੇ ਕਰਕੇ ਵਧਾ ਦਿੰਦੇ ਹੁੰਦੇ ਆ।
ਉਹ ਕੰਮ ਕਾਹਦਾ ਉੱਥੇ ਵੈਸੇ ਤਾਂ ਕੁਛ ਨਹੀਂ, ਕੁਰਸੀ ਤੇ ਬਹਿਣਾ ਵਾ ਤੇ ਉਹ ਨਾ ਪਰਚੀਆਂ ਜਿਹੀ ਕੱਟਣੀਆਂ ਵਾ।
ਅੱਛਾ। ਅੱਛਾ।
ਉਹ ਸਟੈਂਡ ਜੇ ਨਹੀਂ ਹੁੰਦੇ ਜਿੱਥੇ ਮੋਟਰਸਾਈਕਲ ਲਾ ਕੇ ਜਾਂਦੇ ਲੋਕੀ, ਸਟੇਸ਼ਨਾਂ ਤੇ ਜਾਂਦੇ ਤੇ ਉੱਥੇ ਲਾ ਦਿੰਦੇ ਆ।
ਹੂੰ ਹੂੰ।
ਤੇ ਕਹਿੰਦੇ 7-8 ਹਜ਼ਾਰ ਦੇਂਗੇ ਜੇ ਲੱਗੇ ਰਹੇਂਗੇ, ਤੇ ਗੱਲ ਨੂੰ ਕਹਿੰਦਾ 10,000 ਦੇ ਦਾਂਗਾ।
ਹਾਂ, ਮੈਂ ਕਿਹਾ ਨਾ ਚੱਲ ਕੋਈ ਨਹੀਂ, ਜੋ ਆਊ ਉਹ ਸਹੀ।
ਚੱਲ ਫਿਰ ਆ ਬਣਾ ਚਾਹ ਪਾਣੀ। ਚਲ ਆ ਫਿਰ ਬਣਾ।
ਚਲੋ। ਕੀ ਕਰਨ ਡਏ ਜੋ?
ਕੁਛ ਵੀ ਨਹੀਂ, ਵਿਹਲੇ, ਕਰਨਾ ਕੀ ਹੈ।
ਤੇ ਏਦਾਂ ਕਰੋ ਫਿਰ ਜਾ ਕੇ ਬੱਚਿਆਂ ਨੂੰ ਸਕੂਲ ਤੋਂ ਲੈ ਆਓ, ਛੁੱਟੀ ਦਾ ਟਾਈਮ ਹੋ ਗਿਆ ਵਾ।
ਹੋ ਗਿਆ ਟਾਈਮ?
ਹਾਂ।
ਚੱਲ ਠੀਕ ਹੈ, ਮੈਂ ਲੈ ਆਉਂਦਾ।
ਜਾਓ ਲੈ ਕੇ ਆਓ।
ਆ ਗਏ ਜੋ?
ਆ ਗਏ ਹੋ?
ਕਿੱਦਾਂ ਦਾ ਰਿਹਾ ਪੁੱਤ ਦਾ ਅੱਜ ਪਹਿਲਾ ਦਿਨ ਸਕੂਲ?
ਬਹੁਤ ਵਧੀਆ ਸੀ।
ਅੱਛਾ, ਮੈਡਮਾਂ ਚੰਗੀਆਂ ਸੀ?
ਹਾਂ।
ਕੋਈ ਸ਼ੈਤਾਨੀ ਤੇ ਨਹੀਂ ਕੀਤੀ?
ਨਾ ਨਾ।
ਅੱਛਾ, ਉਹਨਾਂ ਗੱਲਬਾਤ ਕੀਤੀ ਤੁਹਾਡੇ ਨਾਲ ਕੁਛ?
ਹਾਂਜੀ।
ਚੱਲ ਵਧੀਆ, ਲਿਆਓ ਬੈਗ ਫਿਰ ਮੈਂ ਹੁਣ ਰੋਟੀ ਪਾਣੀ ਲਿਆ ਕੇ ਦਵਾਂ।
ਲਿਆ ਬੈਗ ਲਾ ਲਾ।
ਚੱਲ
ਪੁੱਤ, ਸ਼ਰਾਰਤ ਤੇ ਨਹੀਂ ਕੀਤੀ ਸਕੂਲ? ਨਹੀਂ। ਮੈਨੂੰ ਪਤਾ ਆ, ਇਹੋ ਹੀ ਸ਼ਰਾਰਤ ਕਰਦਾ ਹੁੰਦਾ। ਮੇਰਾ ਮੁੰਡਾ ਨਹੀਂ ਇੰਨੀਆਂ ਸ਼ਰਾਰਤਾਂ ਕਰਦਾ।
ਚੱਲ।
ਚੱਲ ਆ ਇਹਦੀ ਵਰਦੀ ਵੁਰਦੀ।
ਲਾ ਲਈ ਆ ਮੈਂ। ਕਿੱਦਾਂ ਦਾ ਲੱਗਾ ਤੁਹਾਨੂੰ ਸਕੂਲ ਇਹਦਾ?
ਸਕੂਲ ਤੇ ਐ ਟੌਪ ਦਾ ਸੀ। ਕਿੱਦਾਂ, ਵਧੀਆ ਹੈ ਨਾ ਪੁੱਤ?
ਹਾਂ।
ਇਹੋ ਜਿਹੇ ਪਿੰਡ 'ਚ ਸਕੂਲ ਵੇਖੇ ਹੀ ਕਦੀ?
ਨੋ ਨੋ।
ਇਹਨੂੰ ਪੁੱਛ, ਉੱਥੇ ਪਾਰਕਾਂ, ਉੱਥੇ ਝੂਲੇ, ਇਹੀ ਕੁਝ ਹੀ ਉੱਥੇ। ਸਟਾਫ ਵੀ ਵਧੀਆ ਵਾ, ਅੰਗਰੇਜ਼ੀ ਬੋਲਦੇ ਆ ਉੱਥੇ। ਮੈਂ ਤੇ ਹੈਰਾਨ ਜਿਹਾ ਹੀ ਰਹਿ ਗਿਆ ਉੱਥੇ।
ਆਹੋ ਤੇ ਹੋਰ ਕੀ, ਇੱਥੇ ਆ ਕੇ ਨਿਆਣੇ ਵੀ ਬੜੇ ਖੁਸ਼ ਆ।
ਆਹ।
ਚੱਲ ਇੱਥੇ ਆ ਕੇ ਮੇਰਾ ਪੁੱਤ ਹੁਣ ਵੱਡੇ ਸਕੂਲ ਚ ਪੜ੍ਹਨ ਡਿਆ, ਵੱਡਾ ਅਫਸਰ ਬਣੂਗਾ।
ਪਰ ਇਹ ਸ਼ਰਾਰਤਾਂ ਬੜੀਆਂ ਕਰਦਾ ਈ ਉਹ। ਮੈਨੂੰ ਲੱਗਦਾ ਅੱਜ ਵੀ ਕੀਤੀ ਹੋਣੀ ਸ਼ਰਾਰਤਾਂ ਤੂੰ।
ਮੈਂ ਨਹੀਂ ਕੀਤੀ।
ਪੱਕਾ ਕੀਤੀ ਹੋਣੀ ਸ਼ਰਾਰਤ ਨੇ।
ਕੋਈ ਗੱਲ ਨਹੀਂ, ਨਿਆਣਿਆਂ ਨੇ ਸ਼ਰਾਰਤਾਂ ਕਰਨੀਆਂ, ਹੋਰ ਕਿੰਨਾ ਕਰਨਾ। ਚੱਲ ਮੈਂ ਇਹਦੇ ਲਈ ਪਾਣੀ ਲੈ ਕੇ ਆਵਾਂ।
ਚੱਲ ਇਹਨੂੰ,
ਲਾ ਪੁੱਤ, ਮੈਂ ਲਿਆਉਣੀ ਆ ਪਾਣੀ।
ਚੱਲ ਕੱਪੜੇ ਲਾਹ ਕੇ ਦੂਜੇ ਪਾ ਲਾ। ਹੈਂ, ਉਹ ਬਣ ਗਈ ਰੋਟੀ? ਲਿਆ ਟਿਫਨ ਮੇਰਾ।
ਤੇ ਤੁਸੀਂ ਪੱਗ ਪੁੱਗ ਤੇ ਬੰਨ ਲੈਣੀ ਸੀ।
ਉਹ ਪੱਗ ਮੈਂ ਕਿਹੜਾ ਉੱਥੇ ਅਫਸਰ ਲੱਗਾ ਵਾਂ, ਕੱਟਣੀਆਂ ਤੇ ਪਰਚੀਆਂ ਹੀ ਆ ਉੱਥੇ।
ਓਹੋ,
ਪੱਗ ਲੱਗਣੀ ਆ।
ਲਓ ਫੜੋ।
ਮੈਂ ਫੜਾ ਕੇ ਅੱਗੇ ਲੇਟ ਹੋਣ ਡਿਆ। ਲੇਟ ਹੀ ਕਰਾ ਕੇ ਰਖਾਤਾ ਯਾਰ, ਅੱਗੇ 20 20 ਗੱਲਾਂ ਕਰਦੇ ਨੇ ਉਹ ਵੀ। ਝੁੰਗੇ 'ਚ ਦੇਣਾ ਰੁਪਈਆ 7000, ਮੈਨੂੰ ਐਉਂ ਜਿੱਦਾਂ ਖਰੀਦ ਹੀ ਲਿਆ। ਖੋਲ ਬੂਆ।
ਚਲੋ।
ਆਹ ਲੇਟ ਹੋ ਗਿਆ, ਅੱਗੇ ਠੰਡ ਵੀ ਇੰਨੀ ਹੈ, ਬੁਰੀ ਹਾਲ ਹੋ ਗਈ ਮੇਰੀ। ਸਤਿ ਸ਼੍ਰੀ ਅਕਾਲ ਦਾਦ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ? ਠੀਕ ਠਾਕ ਆ?
ਵਧੀਆ ਵਧੀਆ ਜੀ, ਕਿਰਪਾ।
ਤੇ ਅੱਜ ਲੇਟ ਕਿਉਂ ਆਇਆ ਇੰਨਾ? 9:30 ਹੋ ਗਿਆ। ਜੇ ਇਦਾਂ ਕੰਮ ਕਰਨਾ ਤੇ ਫੇਰ ਤੇ ਇਦਾਂ ਨੌਕਰੀ ਨਹੀਂ ਹੋਣੀ।
ਉਹ ਨਹੀਂ, ਮੈਂ ਤੇ ਟਾਈਮ ਨਾਲ ਨਿਕਲਣਾ ਸਰਦਾਰ ਜੀ, ਇਹ ਨਾ ਫਾਟਕ ਬੰਦ ਹੋ ਗਿਆ ਸੀ, ਫਾਟਕ ਕਰਕੇ ਥੋੜਾ ਜਿਹਾ ਲੇਟ ਹੋ ਗਿਆ।
ਚੱਲ ਠੀਕ ਆ, ਅੱਗੇ ਤੋਂ ਲੇਟ ਨਾ ਹੋਵੀਂ। ਤੇ ਆ ਫੜ ਕਾਪੀ ਪੈਨ ਤੇ ਪਰਚੀਆਂ ਕੱਟ। ਹੈਂ, ਮੈਂ ਹੁਣ ਚੱਲਿਆ ਜਰਾ 2 ਮਿੰਟ, ਮੈਂ ਡਾਇਰੈਕਟ ਠਹਿਰ ਕੇ ਆਉਣਾ ਹੈ।
ਚਲੋ ਠੀਕ ਹੈ ਜੀ, ਠੀਕ ਹੈ ਸਰਦਾਰ ਜੀ, ਠੀਕ ਆ। ਯਾਰ ਚੰਗਾ ਭਲਾ ਸਰਦਾਰ ਹੀ ਇੱਥੇ ਕਿਹੜੇ ਕੰਮਾਂ 'ਚ ਪਾਤਾ ਇਹਨਾਂ ਨੇ ਮੈਨੂੰ, ਮੈਂ ਸ਼ਹਿਰ ਲਿਆ ਲਾਗੇ। ਆਹ ਕੱਟਣੀਆਂ ਪਰਚੀਆਂ।
ਦੁੱਧ ਲੈ ਲਓ ਜੀ। ਆ ਲਓ ਜੀ।
ਬਾਊ, ਏਦਾਂ ਕਰੀ ਤੂੰ ਕੱਲ ਤੋਂ ਦੁੱਧ ਕਿਲੋ ਹੀ ਦੇ ਜਾ ਕਰੀ।
ਹਾਂਜੀ, ਕਿਲੋ ਹੀ ਠੀਕ ਹੈ ਜੀ।
ਹਾਂ।
ਮੈਨੂੰ ਤੇ ਪਹਿਲਾਂ ਹੀ ਪਤਾ ਸੀ ਆ 3 ਕਿਲੋ ਥੋੜੇ ਦਿਨ ਚੱਲਣਾ, ਆ ਗਿਆ ਨਾ ਕਿਲੋ ਤੇ।
ਨੀ ਕਿਰਨ, ਇੱਧਰ ਆ ਮੇਰੀ ਧੀ, ਆ ਫੜ ਚੌਲਾਂ ਨੂੰ ਤੜਕਾ ਲਾ, ਲੂਣ ਵਾਲੇ ਬਣਾ। ਕਿਰਨ, ਆ ਜਾ ਛੇਤੀ, ਆ ਮੈਂ ਸਭ ਕੁਝ ਕਰ ਦਿੱਤਾ ਈ ਤੇ ਆ ਤੇਲ ਪਾਤਾ ਈ ਤੇ ਤੜਕਾ ਲਾ ਲਾ।
ਹਾਂਜੀ ਮੰਮਾ ਜੀ। ਮੇਰੇ ਕੋਲ ਨਹੀਂ ਬਣਦੇ ਚੌਲ ਚੂਲ, ਆਪ ਤੇ ਸਾਰੇ ਚਲ ਗਏ ਆ, ਮੇਰੇ ਗਲ ਸਿਆਪਾ ਪਾ ਗਿਆ। ਮੈਂ ਨਹੀਂ ਕਦੀ ਬਣਾਏ, ਮੇਰੇ ਸਿਰ ਪੀੜ ਹੋਣ ਡਈ, ਮੈਂ ਨਹੀਂ ਬਣਾਉਣੇ ਚੌਲ ਚੂਲ।
ਰਾਣੋ, ਆਹ ਕੀ ਕਰਨ ਡਈਆਂ ਜੇ? ਰਾਣੋ, ਬਣੇ ਨੀ ਪੁੱਤ ਚੌਲ ਅਜੇ ਤੁਹਾਡੇ?
ਹਾਂਜੀ, ਬਸ ਬਣ ਚੱਲੇ ਆ ਮੰਮੀ, ਤੁਸੀਂ ਜਾ ਕੇ ਬਹਿ ਜਾਓ ਅੱਗੇ, ਤੁਹਾਡੀ ਸਿਹਤ ਠੀਕ ਨਹੀਂ, ਅਸੀਂ ਬਣਾ ਕੇ ਲਿਆਏ ਬਸ। ਚਲੋ ਤੁਸੀਂ
ਮੰਮੀ ਜਾ ਤੂੰ ਆਰਾਮ ਕਰ, ਅਸੀਂ ਹੁਣੇ ਬਣਾ ਦੇਣੇ ਆ।
ਚੱਲ ਬਣਾ ਲਓ ਫਿਰ ਮੇਰੀਆਂ ਧੀਆਂ।
ਲਿਆਏ ਬਣਾ ਕੇ।
ਰਾਣੋ ਜਲਦੀ ਕਰ। ਰਾਣੋ, ਆਪਾਂ ਸ਼ਹਿਰ ਚ ਆ ਕੇ ਕਿਤੇ ਗਲਤੀ ਤਾਂ ਨਹੀਂ ਕਰ ਲਈ?
ਹੂੰ। ਮੈਨੂੰ ਲੱਗਦਾ ਗਲਤੀ ਕਰ ਲਈ ਆ ਅਸੀਂ। ਨਿਆਣਿਆਂ ਦੀਆਂ ਫੀਸਾਂ ਵੀ ਨਹੀਂ ਦਿੱਤੀਆਂ ਜਾਣ ਡਈਆਂ। ਦੋਧੀ ਨੂੰ ਕਿੰਨੇ ਦਿਨ ਹੋ ਗਏ ਆ ਪੈਸੇ ਮੰਗਦੇ ਨੂੰ, ਕਿੱਥੋਂ ਦਈਏ ਪੈਸੇ ਉਹਨੂੰ? ਰਾਸ਼ਨ ਲਿਆਉਣ ਜੋਗੇ ਘਰ 'ਚ ਪੈਸੇ ਹੈ ਨਹੀਂ ਆ। ਘਰ 'ਚ ਹਾਂ ਅਸੀਂ ਤੇ ਸਾਨੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਹੁੰਦੀ, ਕਦੀ ਫੀਸਾਂ ਦੀ ਟੈਨਸ਼ਨ ਨਹੀਂ, ਕਦੀ ਰਾਸ਼ਨ ਦੀ ਨਹੀਂ, ਦੁੱਧ ਦੀ ਨਹੀਂ। ਸਾਰਾ ਘਰ ਪਾਪੇ ਨੇ ਚੁੱਕਿਆ ਸੀ, ਬੱਚਿਆਂ ਦੀਆਂ ਫੀਸਾਂ ਤੱਕ ਪਾਪਾ ਦਿੰਦਾ ਸੀ। ਬੋਲਦੇ ਨਹੀਂ?
ਹਾਂ,
ਕੀ ਗੱਲ ਚੁੱਪ ਚੁੱਪ ਬੈਠੇ ਜੋ?
ਉਹ ਕੋਈ ਚੁੱਪ ਚਾਪ ਨਹੀਂ, ਜਾ ਤੂੰ ਆਪਣਾ ਕੰਮ ਕਰ ਜਾ ਕੇ।
ਕੁਛ ਹੋਇਆ?
ਕੁਛ ਨਹੀਂ ਹੋਇਆ, ਮੈਂ ਕਿਹਾ ਜਾ ਆਪਣਾ ਕੰਮ ਕਰ ਕੇ। ਹਾਂ।
ਬਾਊ, ਦੁੱਧ ਸਾਡਾ।
ਤੁਹਾਡਾ ਕਾਹਦਾ ਦੁੱਧ ਜੀ?
ਕਿਉਂ?
ਪਿਛਲੇ 2 ਮਹੀਨਿਆਂ ਦੇ ਪਹਿਲਾਂ ਪੈਸੇ ਦਿਓ, ਫਿਰ ਦੁੱਧ ਮਿਲੇਗਾ ਅੱਗੇ।
ਦੁੱਧ ਮਿਲਣਾ ਹੀ ਨਹੀਂ ਆ।
2 ਮਹੀਨਿਆਂ ਦੇ ਹੋ ਗਏ ਪੈਸੇ ਦੇਣ ਵਾਲੇ।
6 ਵੱਜ ਗਏ ਯਾਰ। ਆਏ ਵੇ ਰੱਬਾ, ਆਏ। ਰਾਣੋ, ਉਹ ਚਾਹ ਦਾ ਕੱਪ ਲਿਆ, ਠੰਡ ਲੱਗਣ ਦੀ ਯਾਰ, ਸਵੇਰੇ ਸਵੇਰੇ ਠੰਡ ਵੀ ਬੜੀ ਆ।
ਆ ਲਓ।
ਹੈਂ, ਇਹ ਕਾਲੀ ਚਾਹ, ਦੁੱਧ ਕਿਉਂ ਨਹੀਂ ਪਾਇਆ ਵਿੱਚ?
ਦੋਧੀ ਨੇ ਦੁੱਧ ਬੰਦ ਕਰਤਾ ਆ, ਕਹਿੰਦਾ ਵੀ 2 ਮਹੀਨੇ ਹੋ ਗਏ ਆ ਤੁਸੀਂ ਪੈਸੇ ਨਹੀਂ ਦਿੱਤੇ, ਪੈਸੇ ਦਓਗੇ ਤੇ ਦੁੱਧ ਮਿਲੂਗਾ।
ਇਹ ਤੇ ਹੁਣ ਸਿਆਪੇ ਰਹਿਣੇ ਹੀ ਇੱਥੇ ਇਹੋ ਜਿਹੇ ਹੀ ਆ। ਤੁਹਾਨੂੰ ਚਾਅ ਚੜਿਆ ਸੀ ਸ਼ਹਿਰ ਆਉਣ ਦਾ, ਸ਼ਹਿਰ ਆਉਣਾ, ਸ਼ਹਿਰ ਵੇਖ ਲਿਆ ਨਾ ਕੀ ਹਾਲਾਤ ਹੋਣ ਡੇ ਸਾਡੇ। ਕਿਲੋ ਕਿਲੋ, 2-2 ਕਿਲੋ ਦੁੱਧ ਅਸੀਂ ਲੋਕਾਂ ਨੂੰ ਉਦਾਂ ਹੀ ਦੇ ਦਿੰਦੇ ਹਾਂ। ਇੱਥੇ ਸਾਡੇ ਕੋਲ ਚਾਹ ਜੋਗਾ ਨਹੀਂ ਆ ਦੁੱਧ, ਸਭ ਕੁਝ ਫ੍ਰੀ ਦਾ ਹੀ, ਪਰ ਤੁਹਾਨੂੰ ਨਹੀਂ ਪਚਿਆ। ਜਾ ਲੈ ਜਾ, ਮੈਂ ਨਹੀਂ ਪੀਣੀ ਕਾਲੀ ਕੂਲੀ ਚਾਹ। ਹੁਣ ਸਾਡੇ ਦਿਨ ਇਹੋ ਜਿਹੇ ਵੀ ਆ ਗਏ, ਕਾਲੀ ਚਾਹ ਪੀਣੀ ਆ। ਪਤਾ ਨਹੀਂ ਕਿਹੜੇ ਕਿਹੜੇ ਦਿਨ ਦੇਖਣੇ ਆ। ਇਹਨਾਂ ਨੂੰ ਸ਼ਹਿਰ ਦਾ ਹੀ ਚਾਅ ਚੜਿਆ ਸੀ। ਸਵੇਰੇ ਸਵੇਰੇ ਸਤਾ ਮੈਨੂੰ, ਸਵੇਰੇ ਸਵੇਰੇ ਆ ਗਈ ਆ ਕਾਲੀ ਚਾਹ ਲੈ ਕੇ। ਦਿਨ ਪਤਾ ਨਹੀਂ ਕਿੱਦਾਂ ਨਿਕਲਣਾ ਬਾਕੀ, ਜਾਂ ਦਫਾ ਹੁੰਦੇ।
ਬਈ ਠੀਕ ਠਾਕ ਚੱਲ ਰਿਹਾ ਕੰਮ ਤੇਰਾ?
ਹਾਂਜੀ ਹਾਂਜੀ ਸਰਦਾਰ ਜੀ, ਚੱਲ ਰਿਹਾ। ਅੱਜ ਕਾਫੀ ਮੋਟਰਸਾਈਕਲ ਆ ਗਏ ਆ, ਅੱਜ 20 ਕੁ ਤਾਂ ਲੱਗ ਗਏ ਆ।
ਹੈਂ, ਕਿੰਨੇ ਆਏ ਅੱਜ? ਤੇ 20 ਤੇ ਪਰਚੀਆਂ ਲੱਗੀਆਂ ਪ੍ਰੋਪਰ ਸਾਰੀ?
ਆ ਸਾਹਿਬ, ਮੈਂ ਸਾਰੀਆਂ ਪਰਚੀ ਕੱਟੀਆਂ ਵੇਖੋ।
ਲੱਗਣੀਆਂ ਚਾਹੀਦੀਆਂ, ਮੈਂ ਚੈੱਕ ਕਰਨੀਆਂ ਨੇ।
ਹਾਂ ਨਹੀਂ, ਕਰ ਲਿਓ ਕਰ ਲਿਓ। ਮੈਂ ਕਿਹਾ ਸਰਦਾਰ ਜੀ, ਮਹੀਨਾ ਹੋ ਗਿਆ, ਤਨਖਾਹ ਤਨਖੂਹ ਹੀ ਦੇ ਦਿੰਦੇ।
ਹਾਂ, ਤਨਖਾਹ ਤੈਨੂੰ ਬੇਟਾ ਹੁਣੇ ਦੇ ਦਿੰਦੇ, ਤਨਖਾਹ ਦੀ ਕਿਹੜੀ ਗੱਲ ਹੈ, ਤਨਖਾਹ ਤਾਂ ਥੋੜ੍ਹਾ ਰੱਖਣਾ ਇਹਦਾ।
ਹਾਂ ਨਹੀਂ, ਦੇ ਦਿਓ, ਮੈਂ ਨਾ ਸੌਦਾ ਸਾਦਾ ਖਾਣਾ ਵਾ ਅੱਜ।
ਹੈਂ, ਕੋਈ ਗੱਲ ਨੀ, ਤਨਖਾਹ ਦੇ ਦਿੰਦੇ ਹਾਂ, ਤਨਖਾਹ ਦੀ ਕਿਹੜੀ ਗੱਲ ਹੈ। ਆਹ ਤਨਖਾਹ ਲੈ ਜਾ, ਤਨਖਾਹ ਲੈ ਲਾ ਕੇ ਮਿਲ ਕੇ ਤੂੰ।
ਆਹ ਲਿਆਓ।
ਆ ਲੈ ਆਪਣੀ ਤਨਖਾਹ।
ਚਲੋ ਠੀਕ ਆ, ਟਾਈਮ ਵੀ ਹੋਣ ਡਿਆ ਵਾ। 7000 ਰੁਪਈਆ।
ਜੀਤਿਆ,
ਹਾਂਜੀ ਪਾਪਾ।
ਆਹ ਥੋੜੇ ਜਿਹੇ ਪੈਸੇ ਵਿੱਚ ਪਾ ਲਾ, ਤੂੰ ਕੋਈ ਆਪਣਾ ਪੈਂਟ ਕਮੀਜ਼ ਬਣਾ ਲਾ, ਆਪਣੇ ਬੱਚਿਆਂ ਦੇ ਕੱਪੜੇ ਬਣਾ ਲਾ। ਤੂੰ ਸਾਰੀ ਦਿਹਾੜੀ ਮਿੱਟੀ 'ਚ ਮਿੱਟੀ ਹੋ ਰਹਿੰਦਾ।
ਉਹ ਇਹਦੀ ਕੀ ਲੋੜ ਹੀ ਪਾਪਾ?
ਉਹ ਚੱਲ ਰੱਖ ਲੈ, ਤੇਰੇ ਕੰਮ ਆਉਣਗੇ। ਇਹਨਾਂ ਤੇ ਚਲ ਮੁਲਾਜ਼ਮ ਆ, ਉਹ ਤੇ ਮੁਲਾਜ਼ਮ ਆ ਫੌਜੀ, ਉਹਦੀ ਤਨਖਾਹ ਆ ਜਾਂਦੀ ਆ, ਉਹਨੇ ਕਿਹੜਾ ਤੈਨੂੰ ਦੱਸਣਾ। ਉਹ ਮੈਂ ਸੋਚਣਾ ਵੀ ਤੂੰ ਕਿਸੇ ਗੱਲ ਦੀ ਤੈਨੂੰ ਕਮੀ ਨਾ ਰਹੇ।
ਉਹ ਮੈਂ ਕਿੱਥੇ ਜਾਣਾ ਹੁੰਦਾ, ਮੈਂ ਤਾਂ ਇੱਥੇ ਪਿੰਡ 'ਚ ਹੀ ਰਹਿਣਾ, ਪੈਲੀਆਂ 'ਚ ਕੀ ਕਰਨੇ ਸੀ।
ਉਹ ਪੁੱਤ ਬੜੇ ਕੰਮ ਦੀ ਲੋੜ ਪੈਂਦੀ, ਪੈਸੇ ਤੋਂ ਬਿਨਾਂ ਤਾਂ ਗੁਜ਼ਾਰਾ ਨਹੀਂ। ਇਹਨੂੰ ਪਰਦੇ ਨਾਲ ਰੱਖ ਲੈ, ਦੱਸੀ ਨਾ ਇਹਨਾਂ ਨੂੰ, ਇਹਨਾਂ ਲੜਨਾ ਹੀ ਮੇਰੇ ਨਾਲ।
ਤੁਸੀਂ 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 ਮੇਰੇ ਬਾਰੇ ਇੰਨਾ ਸੋਚਦੇ ਜੇ?
ਤੇਰੀ ਮਾਂ ਤੋਂ ਵੀ ਮੈਂ ਉਹਲਾ ਰੱਖਿਆ ਈ।
ਚੱਲ ਪਾਪਾ, ਕੋਈ ਗੱਲ ਨਹੀਂ, ਠੀਕ ਆ, ਚਲੋ ਕੋਈ।
ਹਾਂ ਠੀਕ ਹੈ, ਹਾਂ ਹਾਂ ਬਿਲਕੁਲ।
ਇਹਦਾ ਕੀ ਬਣਨਾ ਯਾਰ, ਚੰਗੇ ਭਲੇ ਸਰਦਾਰ ਹੀ। ਚਲੋ ਕੀ ਕਰਨਾ, ਚੱਲਦੇ ਆ, ਟਾਈਮ ਵੀ ਹੋਣ ਡਿਆ ਹੁਣ। ਆਏ।